ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੁੱਗਲ ਵਾਲਾ ਹੈਗਾ ਜੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਦਾ ਜਿਹੜਾ ਦੋਸਤੋ ਪਿੰਡ ਹੈਗਾ ਦੁੱਗਲ ਵਾਲਾ, ਬਿਲਕੁਲ ਰਸੂਲਪੁਰ ਨਹਿਰਾਂ ਨਜ਼ਦੀਕ ਹੈਗਾ, ਸੇਰੋਂ ਬਿਲਕੁਲ ਕਰੀਬੀ ਹੈਗਾ ਦੋਸਤੋ, ਇੱਕ ਛੋਟਾ ਜਿਹਾ ਸ਼ਹਿਰ। ਤੇ ਵਿਜ਼ਿਟ ਤੁਸੀਂ ਜਿਹੜੀ ਖਾਸ ਪਿੰਡ ਦੁੱਗਲ ਵਾਲਾ ਕਰਨੀ ਹੈਗੀ ਆ। ਤੇ ਸੋਨੂੰ ਵੀਰ ਓਨਰ ਆ, ਸੋਨੂੰ ਬਾਈ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਲਗਾਤਾਰ ਜਿਹੜੇ ਆ ਦੋਸਤੋ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਵਹਿੜਾਂ ਦੇ ਸੰਬੰਧੀ ਜਿਹੜੀ ਗੱਲਬਾਤ ਕਰ ਸਕਦੇ ਹੋ। ਰੇਟ ਭਾਅ ਪੜਤਾ ਕੀ ਆ ਉਹਦਾ ਜਿਹੜਾ ਦੋਸਤੋ ਤੁਸੀਂ ਆਪਸੀ ਗੱਲਬਾਤ ਕਰਕੇ ਤਾਲਮੇਲ ਬਣਾ ਸਕਦੇ ਹੋ। ਅੱਜ 24 ਫਰਵਰੀ ਨੂੰ ਜਿਹੜੀ ਆ ਦੋਸਤੋ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਮਾਰਨਿੰਗ ਦਾ ਹੈਗਾ ਦੋਸਤੋ, 10 ਕੁ ਵਜੇ ਦੇ ਨੀਅਰ ਅਬਾਊਟ ਜਿਹੜਾ ਸਮਾਂ ਹੈਗਾ। ਵਹਿੜਾਂ ਤੁਹਾਨੂੰ ਦਿਖਾਉਣੀਆਂ, 5 ਵਹਿੜਾਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਆ, ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਕਰ ਲੈਂਦੇ ਹਾਂ ਗੱਲਬਾਤ ਸਾਂਝੀ ਵੀਰ ਸੋਨੂੰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਠੀਕ ਠਾਕ ਹੋ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰੇ ਸੋਨੂੰ। ਤੇ ਪਸ਼ੂ ਵਧੀਆ ਸੇਲ ਹੁੰਦੇ ਜਾਂਦੇ ਆ ਵੀਰ?
ਹਾਂਜੀ ਹਾਂਜੀ। ਬਹੁਤ।
ਤੇ ਚੰਗੀ ਰਿਪੋਰਟ ਆਈ ਹੈ, ਪਸ਼ੂ ਵਧੀਆ ਨਿਕਲਦੇ ਵੀਰਾਂ ਕੋਲ ਜਾ ਕੇ?
ਹਾਂਜੀ ਹਾਂਜੀ, ਕਈਆਂ ਵੀਰਾਂ ਦੇ ਫੋਨ ਵੀ ਆਉਂਦੇ ਆ।
ਵਧੀਆ ਚੰਗਾ ਨਿਕਲਿਆ ਵਾ।
ਹਾਂਜੀ, ਜੋ ਦੱਸੀਦਾ ਆਪਾਂ ਉਹ, ਮਤਲਬ ਜੇ ਦੁੱਧ ਆਪਾਂ 15 ਚ ਲੀਟਰ ਆਪਾਂ 14 ਦੇ ਦੱਸ ਕੇ ਦੇਈਦਾ ਅਗਲੇ ਨੂੰ, ਤੇ ਕੋਈ ਉਹੋ ਜਿਹੀ ਨਹੀਂ ਕੋਈ ਗੱਲ।
ਹਾਂ ਹਾਂ। ਤੇ ਸੋਨੂੰ ਬਾਈ, ਕੀ ਹੁੰਦਾ ਵੀ ਜਦੋਂ ਵੀਡੀਓ ਭੈਣ ਭਰਾ ਆਪਣੇ ਵੀਰ ਦੇਖਦੇ ਆ, ਕਈ ਵਾਰ ਇੱਥੇ ਤਸੱਲੀ ਕਰਨ ਆਪ ਹੀ ਆਉਂਦੇ ਆ ਜਦੇ?
ਕਈ ਆਉਂਦੇ, ਕਈ ਜਿਹੜੇ ਇੱਕ ਦੋ ਵਾਰ ਹੋ ਗਏ ਉਹ ਆ ਮਤਲਬ ਆਪਣੀ ਗਰੰਟੀ ਤੇ ਵੀ ਹੁਣ ਪਸ਼ੂ ਆਪਣੇ ਕੋਲ ਲਿਜਾਣ ਲੱਗ ਗਏ ਆ।
ਠੀਕ ਆ।
ਤੇ ਮਤਲਬ ਜਿਹੜਾ ਨਵਾਂ ਆਉਂਦਾ ਉਹੀ ਜ਼ਿਆਦਾ ਥੋੜ੍ਹੀ ਜਿਹੀ ਜਾਂਚ ਪਰ ਚਲੋ ਉਹਦੇ ਨਾਲ ਸਗੋਂ ਸਾਨੂੰ ਵੀ ਫਾਇਦਾ ਹੋ ਜਾਂਦਾ ਵਾ ਵੀ ਆਪਣੀ ਟੈਨਸ਼ਨ ਫ੍ਰੀ ਹੋ ਜਾਂਦੀ ਆ ਜੇ ਦੋ ਟਾਈਮ ਅਗਲਾ ਚਵਾਈ ਕਰ ਜੇ, ਤੇ ਉਹਦੇ ਨਾਲ ਆਪਾਂ ਨੂੰ ਸਗੋਂ ਸੌਖਾ ਹੋ ਜਾਂਦਾ ਵਾ।
ਬਿਲਕੁਲ। ਕਰ ਜੇ। ਤੇ ਜੇਕਰ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਤਾਂ ਉੱਥੇ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਵੀ ਯਾਰ ਆਪਣੀ ਚੀਜ਼ ਪਰਖ ਕੀਤੀ ਹੋਈ ਚੀਜ਼ ਆ, ਅਗਲਾ ਬੰਦਾ ਫੇਰ ਬਣਾ ਦਿੰਦੇ।
ਤੇ ਹਾਂਜੀ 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 ਹਾਂਜੀ, ਸਹੀ ਗੱਲ ਆ।
ਇਹ ਹੁੰਦਾ ਨਾ ਜ਼ਰੂਰੀ ਵੀ ਆਨਲਾਈਨ ਸੌਦੇ ਦਾ ਮਤਲਬ ਇਹ ਹੈ ਵੀ ਜਿਹੜੀ ਆਪਾਂ ਗਾਰੰਟੀ ਤੇ ਭੇਜਦੇ ਆ ਵੀ ਸਾਡੇ ਵੱਲੋਂ ਤਸੱਲੀ ਆ ਵੀ ਅਸੀਂ ਤਾਂ ਭੇਜਣ ਲੱਗੇ ਆ ਤੁਹਾਨੂੰ।
ਹਾਂਜੀ, ਤਸੱਲੀ, ਹਾਂਜੀ
ਇੱਕ ਕਿਸੇ ਬੰਦੇ ਨਾਲ ਇੱਕ ਵਾਰੀ ਬੰਦਾ ਇੱਥੇ ਆਣ ਕੇ ਲੈ ਕੇ ਵੇਖ ਕੇ ਲੈ ਜਾਂਦਾ, ਦੂਜੀ ਵਾਰੀ ਇਤਬਾਰ ਕਰਨ ਲੱਗ ਪੈਂਦਾ।
ਹਾਂਜੀ, ਇਤਬਾਰ ਕਰਨ ਲੱਗ ਪੈਂਦਾ, ਹਾਂਜੀ ਹਾਂਜੀ।
ਬਾਅਦ ਚ ਆਪਾਂ ਚੰਗੀ ਚੀਜ਼ ਹੀ ਭੇਜੀਏ, ਆਪਣਾ ਵੀ ਜਿਹੜਾ ਟੀਚਾ ਹੋਣਾ ਚਾਹੀਦਾ ਵੀ ਚੰਗੀ ਚੀਜ਼ ਆ।
ਨਾਲੇ ਕਈਆਂ ਵੀਰਾਂ ਨੇ ਦੂਰੋਂ ਨੇੜਿਓਂ ਮੰਗਾਉਣੇ ਹੁੰਦੇ, ਉਹ ਫਿਰ ਹੁਣ ਆਨਲਾਈਨ ਹੀ ਕਹਿ ਦਿੰਦੇ ਕਿ ਕੋਈ ਗੱਲ ਨਹੀਂ ਤੁਹਾਡੀ, ਜਿਹੜੇ ਖੜਦੇ ਵੀਰ ਹੁਣ ਉਹ ਉੱਦਾਂ ਹੀ ਵੈਸੇ ਹੀ ਫੋਨ ਕਰ ਦਿੰਦੇ ਵੀ ਸਾਨੂੰ ਭੇਜ ਦੇ ਬਸ ਵੀਡੀਓ ਤੇ ਵੇਖ ਕੇ ਹੀ।
ਹਾਂ ਵੀ ਬਿਲਕੁਲ।
ਹਾਂਜੀ ਹਾਂਜੀ
ਠੀਕ ਆ। ਸੋਨੂੰ ਵੀਰੇ, 5 ਵਹਿੜਾਂ ਨੇ ਅੱਜ, ਤੇ ਪਹਿਲੇ ਨੰਬਰ ਤੇ ਇਹ ਵਹਿੜ ਤੋਂ ਆਪਾਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਵੀਰ, ਕਿੰਨਵਾਂ ਸੂਆ ਅੱਗੇ ਸੂਣ ਦੇ ਵਿੱਚ ਰੈਡੀ ਆ?
ਇਹ ਪਹਿਲੇ ਸੂਏ ਸੂ ਰਹੀ ਹੈ ਜੀ।
ਪਹਿਲਣ ਸੂਣੀ ਆ ਜੀ?
ਹਾਂਜੀ, ਇਹ ਪੂਰੀ ਸੀਲ ਠੰਡੀ, ਕੋਈ ਗੱਲ ਨਹੀਂ, ਜਿੱਦਾਂ ਮਰਜੀ।
ਠੀਕ ਆ, ਠੀਕ ਆ,
ਪਹਿਲੇ ਸੂਏ ਵੱਛੀ, ਥਣ ਬਹੁਤ ਵਿਰਲੇ ਲੱਗਾ।
ਠੀਕ ਆ ਜੀ।
ਹਾਂਜੀ,
ਪਹਿਲਣ ਜਿਹੜੀ ਦੋਸਤੋ ਉਹ ਵੱਛੀ ਸੂਣ ਜਾ ਰਹੀ ਆ ਤੇ ਵਧੀਆ ਹੈ ਬਿਲਕੁਲ, ਜਿੰਨੀ ਮੈਂ ਤੁਹਾਨੂੰ ਦਿਖਾ ਰਿਹਾ ਵਧੀਆ ਚੰਗੀ ਹਾਈਟ ਆ। ਠੀਕ ਆ, ਬਾਹਲੀ ਵੱਡੀ ਨਹੀਂ ਤੇ ਬਾਹਲੀ ਛੋਟੀ ਨਹੀਂ, ਮੀਡੀਅਮ ਹਾਈਟ ਦੇ ਵਿੱਚ ਵਹਿੜ ਆ। ਤੇ ਲੇਵਾ ਕਰਮਾਂ ਵਾਲੀ ਬਹੁਤ ਸੋਹਣਾ ਬਣਾਇਆ ਹੈਗਾ, ਟਾਇਟ ਲੇਵਾ ਦੋਸਤੋ, ਮਿਲਕ ਜਿਹੜਾ ਵਧੀਆ ਕਰਾਉਣ ਦੀ ਸੰਭਾਵਨਾ ਇਸ ਵਹਿੜ ਦੀ। ਠੀਕ ਆ, ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਥਣ ਤੁਸੀਂ ਦੇਖੋ ਤਸੱਲੀ ਦੇ ਨਾਲ, ਆਹ ਕਰੋ ਚੈੱਕ ਜੀ, ਠੀਕ ਆ। ਹਵਾਨੇ ਦੀ ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਆ, ਠੀਕ ਆ। ਤੇ ਆਹ ਜਿਹੜਾ ਤੁਸੀਂ ਮਾੜਾ ਦੂਰੀ ਤੋਂ ਦੇਖੋ, ਵਹਿੜ ਚੰਗੀ ਆ। ਤੇ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਥਣ ਜ਼ਰੂਰ ਦੇਖ ਲਓ। ਆਹ ਵਿੱਥ ਵਿਰਲ ਹੈਗੀ ਆ ਥਣਾਂ ਦੇ ਵਿੱਚ, ਠੀਕ ਆ। ਤੇ ਇਹਨੂੰ ਵੀ ਖੋਲ੍ਹ ਕੇ ਆ ਜਾਓ ਜੀ।
ਹਾਂਜੀ
ਆ ਕਰੋ ਦੋਸਤੋ ਵੇਖ ਕੇ ਚੈੱਕ। ਹਵਾਨੇ ਦੀ ਅਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਖੂਬਸੂਰਤ ਆ, ਠੀਕ ਆ। ਤੇ ਪਸੰਦ ਆਊਗੀ ਵੈੜ ਤੁਹਾਨੂੰ। ਤੇ ਸੋਨੂੰ ਵੀਰ ਤਿੱਪ ਕੇ ਲਿਆਂਦੀ ਸੀ, ਵਧੀਆ ਚੰਗਾ ਚਿੱਪਾ ਚਿੱਪਾ ਚੁੱਪ ਹੈਗਾ।
ਹਾਂਜੀ ਹਾਂਜੀ, ਆਪਾਂ ਪੂਰੀ ਤਸੱਲੀ ਗਰੰਟੀ ਮਤਲਬ ਪੂਰੀ ਕਰਕੇ ਤਸੱਲੀ ਲੈ ਕੇ ਆਏ ਆ।
ਹਾਂਜੀ
ਜਿਹੜਾ ਵੀ ਵੀਰ ਕੋਈ ਖੜਿਆ ਆਪਦੀ ਤਸੱਲੀ ਕਰਕੇ ਖੜ ਸਕਦਾ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਵਧੀਆ ਵੈੜ ਆ। ਬਾਕੀ ਤਿੱਪਣ ਜਿਹੜਾ ਦੋਸਤੋ ਇੱਕ ਨੰਬਰ ਆ ਵੀਰਾਂ ਦਾ ਵੀ, ਆਪਾਂ ਬਿਲਕੁਲ ਤਸੱਲੀ ਕਰਕੇ ਜਿਹੜਾ ਤਿੱਪ ਕੇ ਲੈ ਕੇ ਆਂਦੀ ਆ। ਅੱਗੋਂ ਕਿਸੇ ਵੀਰ ਨੇ ਲੈ ਕੇ ਜਾਣੀ ਆ, ਉਹ ਵੀ ਆਪਦੀ ਬੇਸ਼ੱਕ ਪੂਰਾ ਕ੍ਰਾਈਟੇਰੀਆ ਹੈਗਾ ਜਿਹੜਾ ਜਿਹੜਾ ਜ਼ਿੰਮੇਵਾਰੀ ਵਾਲਾ ਦੋਸਤੋ ਆਪਦਾ ਤਸੱਲੀ ਵਾਲਾ, ਉਹ ਪੂਰਾ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਸੋਨੂੰ ਭਾਈ ਕੀ ਇਹਦਾ ਲੈਣ ਦੇਣ ਮੰਗ ਕੀ ਆ?
ਮੁੱਲ ਭਾਵੇਂ ਇਹਦਾ ਆਪਾਂ 46 ਕਰ ਲਈਏ, 45 ਕਰ ਲਈਏ, ਇਹ 42,000 ਦੀ ਆਪਾਂ ਵੱਛੀ ਦੇ ਦਾਂਗੇ।
ਜੀ? 42,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਵੱਛੀ ਬਹੁਤ ਬਹਾਨੀ ਆ, ਪਹਿਲੇ ਸੂਏ ਬਹੁਤ ਚੰਗਾ ਦੁੱਧ ਕੱਢੂਗੀ ਇਹ।
ਠੀਕ ਹੈ ਜੀ।
ਹਾਂਜੀ, ਪੂਰੀ ਸੀਲ ਠੰਡੀ, ਗੇਟ ਗੇਟ ਤੇ ਥਣ ਬਹੁਤ ਵਿਰਲ ਤੇ ਲੱਗਾ ਵਾ।
ਬਿਲਕੁਲ ਨਹੀਂ, ਵਿੱਥ ਵਿਰਲ ਵੀ ਚੰਗੀ ਆ।
ਹਾਂਜੀ ਹਾਂਜੀ।
ਬਾਕੀ ਹਵਾਨਾ ਵੀ ਬਹੁਤ ਸੋਹਣਾ ਵੀ, ਕੋਈ ਢਿੱਲਾ ਜਿਹਾ ਨਹੀਂ ਹੈਗਾ ਲੇਵਾ, ਬਿਲਕੁਲ ਟਾਇਟ ਲੇਵੇ ਦੀ ਆ। ਤੇ ਲੇਵਾ ਦੋਸਤੋ ਹਜੇ ਜਿਹੜਾ ਹਵਾਨਾ ਹੋਰ ਬਣਾਉਣਾ ਇਹਨੇ, ਠੀਕ ਆ। ਆਹ ਵਿੱਥਾਂ ਵਿਰਲਾਂ ਜੇ ਤੇ ਸੀਲ ਸਾਊ ਪੂਰੀ ਆ ਵੈੜ। ਤੇ ਤਸੱਲੀ ਜਿਹੜੀ ਆ ਤੁਸੀਂ ਆਪਦੀ ਆਪ ਵੀ ਘਰ ਵਿਜ਼ਿਟ ਕਰਕੇ ਕਰ ਲਿਓ, ਪੂਰੀ ਸੀਲ ਸਾਊ ਆ ਵੈੜ, ਠੀਕ ਆ। ਤੇ ਇਸ ਤੋਂ ਬਾਅਦ ਜਿਹੜੀ ਨੈਕਸਟ ਵੈੜ ਆਪਾਂ ਤੁਹਾਨੂੰ ਦਿਖਾਉਣੀ ਆ ਬਾਈ, ਇਹਦੀ ਕੀ ਡਿਟੇਲ ਆ?
ਇਹ ਤੋਕੜ ਗੱਭਣ ਆ, 4 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ
ਤੇ ਇਹਦੇ ਥੱਲੇ 9 ਤੋਂ 10 ਲੀਟਰ ਦੁੱਧ ਆ, ਮਤਲਬ ਤਿਆਰ ਆ ਇਸ ਵੇਲੇ।
ਠੀਕ ਆ ਜੀ।
ਹਾਂਜੀ, ਪਰ ਆਪਾਂ 9 ਲੀਟਰ ਕਰਕੇ ਦਾਂਗੇ, ਹੋਊਗਾ 10 ਹੀ।
ਤੇ ਅੱਛਾ ਜੀ, ਦੂਜੇ ਤੀਜੇ ਲਈ ਗੱਭਣ ਫਿਰ ਅੱਗੇ?
ਹਾਂਜੀ, ਤੀਜੇ ਲਈ ਗੱਭਣ ਆ, ਦੂਜਾ ਸੂਆ ਚੱਲ ਰਹੀ।
ਹੁਣ ਦੂਜਾ ਸੂਆ ਚੱਲ ਰਹੀ ਆ। ਥਣਾਂ ਦੀ ਵੀਰ ਜੀ ਬਿਲਕੁਲ ਓਕੇ ਆ।
ਓਕੇ ਓਕੇ, ਜਮਾਂ ਕੋਈ ਗੱਲ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ ਹੋਊਗਾ ਥਣ।
ਤੇ 9 ਲੀਟਰ ਤੇ 4 ਮਹੀਨੇ ਦੀ ਗੱਭਣ ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਹੈ। ਕੋਈ ਵੀ ਵੀਰ ਆਪਦੀ ਤਸੱਲੀ ਕਰਾ ਕੇ, ਡਾਕਟਰ ਲਿਆ ਕੇ ਤੇ ਜਾਂਚ ਕਰਾ ਕੇ ਫਿਰ ਖੜ ਸਕਦਾ।
ਹਾਂਜੀ ਬਿਲਕੁਲ ਸਹੀ ਆ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ, 4 ਮਹੀਨੇ ਦੀ ਗੱਭਣ ਆ ਤੇ ਚੈੱਕ ਪਾਸ ਆ, 9 ਲੀਟਰ ਬਿਲਕੁਲ ਜੋਖਮਾਂ ਦੁੱਧ ਆ, ਠੀਕ ਆ ਜੀ। ਤੁਸੀਂ ਚਵਾਈ ਕਰਕੇ ਕੰਡੇ ਵਾਲਾ ਚਾਹੇ ਮੰਨ ਲਓ, ਚਾਹੇ ਤੁਸੀਂ ਕਿਲੋਆਂ ਦੇ ਵਿੱਚ ਮਿਣਤੀ ਕਰ ਲਿਓ, ਐਵਰੇਜ ਜਿਹੜੀ ਆ ਤੁਹਾਨੂੰ ਪੂਰੀ ਮਿਲ ਜੂਗੀ ਜਿੰਨੀ ਵੀਰ ਨੇ ਕਹੀ ਆ। ਤੇ 4 ਮਹੀਨੇ ਦੀ ਗੱਭਣ ਚੈੱਕ ਪਾਸ ਆ। ਅੱਗੇ ਜਿਹੜਾ ਦੋਸਤੋ ਤੁਸੀਂ ਇਹ ਧਿਆਨ ਦੇ ਵਿੱਚ ਰੱਖ ਕੇ ਲੈ ਕੇ ਜਾ ਸਕਦੇ ਹੋ, ਤੋਕੜ ਗੱਭਣ ਵਹਿੜ ਆ, ਠੀਕ ਆ। ਬਾਕੀ ਥਣ ਥੁਣ ਦੀ ਜਿਹੜੀ ਬਰਾਬਰਤਾ ਦੋਸਤੋ, ਕੋਈ ਸਪੇਸ ਦੀ ਗੱਲ ਕਰੀਏ ਤੇ ਚੰਗਾ ਸੋਹਣਾ ਜਿਹੜਾ ਗੈਪ ਅੰਤਰ ਹੈਗਾ ਥਣਾਂ ਦੇ ਵਿੱਚ, ਕੋਈ ਜੁੜਵਾਂ ਜਿਹਾ ਥਣ ਨਹੀਂ ਹੈਗਾ। ਤੇ ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਵਹਿੜ ਇਹ ਵੀ ਚੰਗੀ ਆ, ਤੁਸੀਂ ਇਹ ਵੀ ਵਹਿੜ ਖਰੀਦ ਸਕਦੇ ਹੋ। ਤੇ ਭਾਅ ਪੜਤਾ ਵੀ ਜਿਹੜਾ ਦੋਸਤੋ ਥੋੜ੍ਹਾ ਜਿਹਾ ਇੰਨਾ ਹੁੰਦਾ ਵੀ ਲੈਸ ਹੋ ਜਾਂਦੀ ਹੈ ਚੀਜ਼। ਇੱਕ ਤਾਂ ਜਿਹੜਾ 9 10 9 10 ਲੀਟਰ ਤੁਸੀਂ ਦੁੱਧ ਦੀ ਚਵਾਈ ਕਰ ਸਕਦੇ ਹੋ, ਤੇ ਇੱਕ ਜਿਹੜਾ ਦੋਸਤੋ ਤੁਹਾਨੂੰ ਪਸ਼ੂ ਜਿਹੜਾ ਗੱਭਣ ਮਿਲ ਜਾਂਦਾ। ਤੇ ਅੱਗੇ ਜਿਹੜਾ ਸੂਏ ਨੈਕਸਟ ਸੂਏ ਦੇ ਲਈ ਫਿਰ ਤਿਆਰੀ ਦੇ ਵਿੱਚ ਪਸ਼ੂ ਆ, ਕੋਈ 4 ਕੁ ਮਹੀਨਿਆਂ ਤੱਕ ਫਿਰ ਤਿਆਰ ਹੋ ਜਾਂਦਾ।
ਬਾਕੀ ਹਵਾਨਾ ਬੈਕ ਸਾਈਡ ਤੋਂ ਵੇਖੀਏ ਤੇ ਬਿਲਕੁਲ ਪੱਧਰ ਲੇਵਾ ਹੈਗਾ। ਤੇ ਜਿੰਨਾ ਵੀ ਹੋ ਸਕਦਾ ਦੋਸਤੋ ਆਪਾਂ ਤੁਹਾਨੂੰ ਨਜ਼ਦੀਕੀ ਤੋਂ ਵੀ ਦਿਖਾ ਦਿੰਦੇ ਹਾਂ। ਆਹ ਕਰੋ ਚੈੱਕ ਜੀ, ਆਹ ਕਰੋ ਚੈੱਕ ਜੀ। ਠੀਕ ਆ। ਬਾਕੀ ਥਣਾਂ ਦੀ ਇੱਕ ਨੰਬਰ ਆ ਚਵਾਈ, ਤੁਸੀਂ ਆਪ ਵੀ ਕਰੋ ਆਣ ਕੇ ਜਿਹੜਾ ਦੋਸਤੋ ਤਸੱਲੀ ਆ ਉਹ ਪੂਰੀ ਹੋਵੇਗੀ। ਤੇ ਬੇਸ਼ੱਕ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਆਪ ਜ਼ਰੂਰ ਕਰ ਲਿਓ। ਤੇ ਅੱਛਾ ਵੀਰੇ, ਕਿੰਨਾ ਮੁੱਲ ਫਿਰ ਇਹਦੀ ਡਿਮਾਂਡ ਕੀ ਕਰਤੀ?
ਮੁੱਲ ਇਹਦਾ ਆਪਾਂ 36 ਕਰ ਲਈਏ, 35 ਕਰ ਲਈਏ, ਇਹ 32,000 ਦੀ ਆਪਾਂ ਗਾਂ ਦੇ ਦਾਂਗੇ।
ਹਾਂਜੀ, 32,000 ਦੇ।
ਹਾਂਜੀ ਹਾਂਜੀ।
ਨਾਲੇ 9-10 ਦੇ ਦਰਮਿਆਨ ਦੁੱਧ ਚੱਲੀ ਜਾਊਗਾ, ਨਾਲੇ ਅੱਗੇ ਗੱਭਣ।
ਦੁੱਧ, ਹਾਂਜੀ, ਤੇ 4 ਮਹੀਨਿਆਂ ਦੀ ਚੈੱਕ ਪਾਸ। ਹਾਂਜੀ ਹਾਂਜੀ
ਠੀਕ ਹੈ ਵੀਰ। ਤੇ ਇਸ ਤੋਂ ਬਾਅਦ ਜਿਹੜੀ ਦੋਸਤੋ ਇੱਕ ਹੋਰ ਵੈੜ ਦਿਖਾਉਣੀ ਆ, ਇਹਦਾ ਰੇਟ ਜਿਹੜਾ ਕਲੀਅਰ ਹੋ ਗਿਆ ਦੋਸਤੋ 32,000 ਆ ਲਾਸਟ। ਵੀਰਾਂ ਦਾ ਵੀ ਮੁੱਲ 35 ਕਰ ਲਓ, 36 ਜਾਂ 36, ਜਿੰਨਾ ਮਰਜ਼ੀ ਕਰਾ ਲਓ, 35 36 ਹੈ ਨਾ। ਬਾਕੀ 32,000 ਦੀ ਲਾਸਟ ਫਾਈਨਲੀ ਜਿਹੜੀ ਆ ਤੈਅ ਆ ਵੀ ਇੰਨੇ ਦੇ ਦਿੱਤੀ ਜਾਊਗੀ। ਬਾਕੀ ਤੁਸੀਂ ਤਾਲਮੇਲ ਆਪਣਾ ਬਣਾ ਲਿਓ, ਕੋਈ ਛੋਟ ਛੱਪਾ ਕੋਈ ਮੌਕੇ ਦਾ ਹੋਣਾ ਹੋਇਆ ਤੇ ਉਹ ਜ਼ਰੂਰ ਹੋ ਜਾਏਗਾ। ਇਸ ਤੋਂ ਬਾਅਦ ਅਗਲੀ ਨੈਕਸਟ ਵੈੜ ਜਿਹੜੀ ਆਪਾਂ ਦਿਖਾਉਣੀ, ਇਹ ਪਹਿਲਣ ਸੂਣੀ ਆ ਵੀਰ?
ਹਾਂਜੀ। ਇਹ ਪਹਿਲਾਂ ਵੱਛੀ ਸੂ ਰਹੀ ਆ।
ਪਹਿਲਣ ਵੱਛੀ ਸੂਣੀ ਆ।
ਹਾਂਜੀ
ਤੇ ਬਾਕੀ ਹੋਵੇਗੀ ਦੰਦੋਂ ਦੋਂਦੀ ਚੌਕੀ ਹੋਵੇਗੀ ਨਾ,
ਹਾਂਜੀ ਹਾਂਜੀ। ਇਹ ਮੇਰੇ ਹਿਸਾਬ ਨਾਲ ਛਿੱਗੀ ਹੈ।
ਛਿੱਗੀ ਹੋਵੇਗੀ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਣ ਸੂਣੀ ਆ। ਤੇ ਦਿਨ ਹਜੇ ਵੀਰ ਕਿੰਨੇ ਕੁ ਬਾਕੀ ਆ?
ਦਿਨ ਇਹ 10 ਕੁ ਦਿਨ ਲੈ ਜੂਗੀ, ਪੂਰੀ ਸੀਲ ਠੰਡੀ ਹੈ ਵੀ, ਜਮਾਂ ਕੋਈ ਗੱਲ ਨਹੀਂ ਹੈਗੀ।
ਠੀਕ ਆ। ਵੈੜ ਜਿਹੜਾ ਦੋਸਤੋ ਪਹਿਲਾ ਸੂਆ ਵੈੜ ਨੇ ਸੂਣਾ ਹੈਗਾ, ਠੀਕ ਆ। ਆ ਕਰੋ ਚੈੱਕ, ਠੀਕ ਆ। ਆ ਬੈਕ ਸਾਈਡ ਤੋਂ ਜੇਕਰ ਦੇਖੀਏ ਦੋਸਤੋ ਤੇ ਬਿਲਕੁਲ ਲਾਹੇ ਪਈ ਆ, ਲੇਵਟੀ ਜਿਹੜੀ ਆ ਬਿਲਕੁਲ ਤਿਆਰ ਕਰੀ ਜਾਂਦੀ ਆ ਵੈੜ। ਤੇ ਪਹਿਲਾ ਸੂਆ ਵੈੜ ਨੇ ਸੂਣਾ, ਪਸੰਦ ਆਊਗੀ ਵੈੜ ਤੁਹਾਨੂੰ, ਨਵੀਂ ਵੈੜ ਆ, ਠੀਕ ਆ। ਤੇ ਤਕਰੀਬਨ ਲੇਵਾ ਬਣਾ ਕੇ ਵਧੀਆ ਤਿਆਰ ਕਰੂਗੀ। ਜੇਕਰ ਆਪਾਂ ਮੋਟੇ ਤੌਰ ਤੇ ਗੱਲ ਕਰ ਲਈਏ 12-14 12-14 ਲੀਟਰ ਦੀ ਚਵਾਈ ਇਹ ਨਾਰਮਲੀ ਕਰਾਉਂਦੀ ਰਹੂਗੀ,
ਹਾਂਜੀ ਹਾਂਜੀ। 14 ਤੋਂ ਪਲੱਸ ਹੀ ਜਾਊਗੀ।
ਹਨਾ। ਵੀ ਜਿਹੋ ਜਿਹੀ ਵੈੜ ਆ, ਕਿਉਂਕਿ ਵਜਨ ਵਟਾ ਵੀ ਹੈਗਾ ਦੋਸਤੋ ਵੈੜ ਦਾ, ਰਾਜੀ ਆ। ਤੇ ਹਵਾਨੇ ਤੇ ਲੇਵਟੀ ਨੂੰ ਵੇਖਦੇ ਹੋਏ ਥੋੜ੍ਹਾ ਜਿਹਾ ਅੰਦਾਜ਼ਾ ਲਾ ਸਕਦੇ ਹਾਂ ਆਪਾਂ। ਥਣ ਥੁਣ ਦੀ ਕੁਆਲਿਟੀ ਚੰਗੀ ਆ, ਥਣ ਕੋਈ ਛੋਟਾ ਜਿਹਾ ਨੀਗਾ ਦਿਖਾਉਂਦੀ। ਬਾਕੀ ਬਿਲਕੁਲ ਜਿਹੜਾ ਸੂਣ ਤੋਂ ਬਾਅਦ ਸੋਹਣੀ ਜਿਹੜੀ ਕੁਆਲਿਟੀ ਇਹਨੇ ਥਣ ਦੀ ਬਣਾਉਣੀ ਹੈ। ਕਰੋ ਚੈੱਕ ਜੀ।
ਸੋਨੂੰ ਵੀਰ, ਕੀ ਇਹਦਾ ਪ੍ਰਾਈਸ ਆ?
ਮੁੱਲ ਇਹਦਾ ਆਪਾਂ ਜੋ ਮਰਜ਼ੀ ਕਰ ਲਈਏ, ਆਪਾਂ 37,000 ਦੀ ਵੱਛੀ ਦਿਆਂਗੇ। ਹਾਂਜੀ ਹਾਂਜੀ, ਮੁੱਲ ਭਾਵੇਂ 40 ਕਰਾ ਲਈਏ, 42 ਕਰਾ ਲਈਏ, 37,000 ਦੀ ਜੈਸ ਨੋ ਆ।
37,000 ਦੀ ਆ। 37,000 ਦੀ ਆ।
ਹਾਂਜੀ ਹਾਂਜੀ, ਵੱਛੀ ਬਹੁਤ, ਹਾਂਜੀ ਹਾਂਜੀ, ਬਹੁਤ ਵਧੀਆ ਆ, ਢਿੱਲਾਂ ਢੁੱਲਾਂ ਬਹੁਤ ਬਹੁਤ ਬਣਨੀ ਵੱਛੀ ਬਹੁਤ।
ਤੇ ਵੱਛੀ ਵੀ ਪਿਆਰੀ ਆ, ਵੱਛੀ ਪਿਆਰੀ ਆ ਬਿਲਕੁਲ। ਕੋਈ 42 ਦੀ ਨਹੀਂ, ਕੋਈ 45 ਦੀ ਨਹੀਂ ਆ ਦੋਸਤੋ ਮੰਗ, ਠੀਕ ਆ। ਤੇ 36,000 ਦੀ ਵੀਰਾਂ ਦਾ ਵੀ, 37 ਦੀ, 37 ਦੀ ਆ।
ਹਾਂਜੀ
ਕੋਈ ਗੁੰਜਾਇਸ਼ ਆ, ਕੋਈ ਮਾਣ ਤਾਣ ਮੌਕੇ ਦਾ ਦੋਸਤੋ, ਜਦੋਂ ਤੁਸੀਂ ਸੌਦਾ ਕਰਨ ਲੱਗੇ ਜ਼ਰੂਰ ਜਿੰਨਾ ਹੋਣਾ ਹੋਇਆ ਗੁੰਜਾਇਸ਼ ਉਹ ਜ਼ਰੂਰ ਕਰਾ ਲਿਓ, ਠੀਕ ਆ। ਉਨੀ ਕੁ ਹੋ ਜਾਏਗੀ ਵਿੱਚੋਂ ਜੋ ਐਡਜਸਟਮੈਂਟ ਹੋਈ। ਇਸ ਤੋਂ ਬਾਅਦ ਨੈਕਸਟ ਜਿਹੜੀ ਵਹਿੜ ਤੁਹਾਨੂੰ ਆਪਾਂ ਦਿਖਾਉਣੀ ਆ, ਇਹ ਵੀ ਤਕਰੀਬਨ ਬਿਲਕੁਲ ਅੱਗੇ ਸੂਣ ਦੇ ਵਿੱਚ ਤਿਆਰੀ ਦੇ ਵਿੱਚ ਹੋਵੇਗੀ। ਤੇ ਸੋਨੂੰ ਵੀਰ, ਇਹਦੀ ਪੂਰੀ ਡਿਟੇਲ ਕੀ? ਅਗਲੀ ਕਾਲੀ ਵਹਿੜ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ, ਇਹ ਵੀ ਕੋਈ 10-12 ਦਿਨ ਜੇ ਬਾਕੀ ਇਹਦੇ।
ਹਾਂਜੀ, 10-12 ਦਿਨ।
ਹਾਂਜੀ ਹਾਂਜੀ, ਇਹ ਵੀ ਪੂਰੀ ਸੀਲ ਠੰਡੀ ਆ ਬਹੁਤ, ਮਤਲਬ ਜਿੰਨਾ ਪਿੱਛੇ ਹਵਾਨਾ ਓਨਾ ਹੀ ਅੱਗੇ ਨੂੰ ਬਣਾਈ ਜਾਂਦੀ ਆ।
ਤੇ ਹੂੰ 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 ਆਹ ਵੇਖੋ ਜੀ ਹਵਾਨਾ ਜਿਹੜਾ ਦੋਸਤੋ ਬਿਲਕੁਲ ਧੁੰਨ ਵਾਲੀ ਸਾਈਡ ਤੋਂ ਲੈ ਕੇ ਤੇ ਸਟਰਕਚਰ ਥੋੜਾ ਜਿਹਾ ਬੈਕ ਸਾਈਡ ਨੂੰ ਵੇਖੋ ਤੁਸੀਂ, ਢਿੱਲਾਂ ਢੁੱਲਾਂ ਹਜੇ ਬਹੁਤ ਨੇ, ਬਣਾਉਣਾ ਸ਼ੁਰੂ ਕੀਤਾ।
ਬਹੁਤ ਵਧੀਆ ਬਣਨੀ ਇਹ ਵੀ, ਬਹੁਤ ਹਵਾਨਾ ਬਣੂਗੀ।
ਤੇ ਵਹਿੜ ਨੇ ਹਵਾਨਾ ਸੋਹਣਾ ਬਣਾ ਲੈਣਾ, ਜਿਹੋ ਜਿਹਾ ਕੱਦ ਕਾਠ ਵਹਿੜ ਦਾ। ਤੇ ਸੂਆ ਪਹਿਲਾਂ ਹੀ ਇਹ ਵੀ ਮੂੰਹੋਂ ਚੌਗੀ ਆ ਦੋਸਤੋ, ਪਹਿਲਾ ਸੂਆ ਵਹਿੜ ਨੇ ਸੂਣਾ।
ਹਾਂਜੀ, ਇਹ ਵੀ ਪਹਿਲਾਂ ਹੀ ਹੈ, ਚੌਗੀ ਮੂੰਹ
ਤੇ ਹਵਾਨੇ ਦੀ ਜਿਹੜੀ ਕੁਆਲਿਟੀ ਚੰਗੀ ਆ,
ਹਾਂ। ਕਰੋ ਚੈੱਕ।
ਠੀਕ ਆ। ਮੂੰਹੋਂ ਚਾਰ ਦੰਦ ਆ, ਠੀਕ ਆ। ਤੇ ਪਿਆਰੀ ਵਹਿੜ ਆ ਦੋਸਤੋ, ਪਸੰਦ ਆਊਗੀ ਤੁਹਾਨੂੰ ਇਹ ਵੀ ਵਹਿੜ। ਤੇ ਪਹਿਲਾਂ ਨਹੀਂ ਫਸਟ ਟਾਈਮਰ ਇਹ ਵਹਿੜ ਸੂਣ ਜਾ ਰਹੀ ਹੈ। ਆ ਕਰੋ ਚੈੱਕ ਜੀ, ਠੀਕ ਆ। ਤੇ ਦਿਨ ਵੈਸੇ ਕਿੰਨੇ ਕੁ ਲੈ ਕੇ ਜਾਣ ਦੀ ਸੰਭਾਵਨਾ ਬਾਈ?
ਇਹ 10 ਤੋਂ 12 ਦਿਨ ਲੈ ਜੂਗੀ ਆਰਾਮ ਨਾਲ ਹੀ ਅਜੇ।
10 ਤੋਂ 12 ਕੁ ਦਿਨ, ਠੀਕ ਆ।
ਹਾਂਜੀ ਹਾਂਜੀ,
ਬਾਕੀ ਫੇਸ ਦੀ ਕੁਆਲਿਟੀ ਚੰਗੀ ਆ, ਦਰਮਿਆਨਾ ਥੋੜਾ ਨਿੱਕਾ ਜਿਹਾ ਸਿੰਗ ਹੈਗਾ, ਠੀਕ ਆ। ਉਹ ਤੁਸੀਂ ਜ਼ਰੂਰ ਵਿੱਚ ਵੀਡੀਓ ਦੇ ਵੇਖ ਹੀ ਲੈਣਾ, ਨੋਟ ਕਰ ਲੈਣਾ। ਬਾਕੀ ਵਹਿੜ ਪਿਆਰੀ ਆ। ਤੇ ਬਾਕੀ ਰਹਿ ਗਈ ਗੱਲ ਰੇਟ ਦੀ ਦੋਸਤੋ, ਰੇਟ ਭਾਅ ਪੜਤਾ ਵੀ ਆਪਾਂ ਵੀਰ ਤੋਂ ਪੁੱਛਾਂਗੇ। ਹਰ ਇੱਕ ਪਸ਼ੂ ਦਾ ਜਿਹੜਾ ਦੋਸਤੋ ਪ੍ਰਾਈਸ ਹੁੰਦਾ ਬਿਲਕੁਲ ਆਪਾਂ ਪੁੱਛ ਕੇ ਤੁਹਾਡੇ ਸਾਹਮਣੇ ਜਿਹੜਾ ਰੱਖ ਦਈਦਾ, ਤੇ ਉਸ ਤੋਂ ਬਾਅਦ ਤੁਸੀਂ ਆਪਣਾ ਡਿਸੀਜਨ ਜਿਹੜਾ ਹੈਗਾ ਉਹ ਲੈਣਾ। ਬਾਕੀ ਆਪਣੀ ਨਰਕ ਪਰਖ ਕਰਕੇ ਜਿੰਨਾ ਵੀ ਘਾਟਾ ਵਾਧਾ ਕਰਨਾ ਤੁਸੀਂ ਉਹ ਮੌਕੇ 'ਤੇ ਤੁਸੀਂ ਜਿਹੜਾ ਘਰ ਵਿਜ਼ਿਟ ਕਰਕੇ ਤਸੱਲੀ ਤੋਂ ਬਾਅਦ ਕਰ ਸਕਦੇ ਹੋ, ਠੀਕ ਹੈ ਜੀ। ਵੀਰ ਨੂੰ ਜਿਹੜਾ ਭਾਅ ਪੜਤੇ ਵਿੱਚ ਹੋਊਗੀ ਕੋਈ ਚੀਜ਼ ਜਿਹੜਾ ਤੁਹਾਡੇ ਨਾਲ ਸੌਦਾ ਜਿਹੜਾ ਨੇੜ ਤੇੜ ਜਿਹੜਾ ਕਰ ਲੈਣਗੇ। ਤੇ ਤੁਹਾਨੂੰ ਵੀਰ ਕਿੰਨਾ ਕੁ ਜਿਹੜਾ ਮੁੱਲ ਆ, ਕਿੰਨੇ ਕੁ ਦੀ ਦੇ ਲੈ ਲੈਣੀ ਆ, ਡਿਮਾਂਡ ਕੀ ਆ?
ਮੁੱਲ ਇਹਦਾ ਆਪਾਂ ਭਾਵੇਂ 36 ਕਰ ਲਈਏ, 35 ਕਰ ਲਈਏ, ਇਹ ਲਾਸਟ 32,000 ਦੀ ਹੋ ਜਾਏਗੀ।
ਹਾਂਜੀ, 32 ਦੀ ਵਹਿੜ ਚੰਗੀ ਹੈ, 32,000 ਦੇ ਵਿੱਚ ਵਹਿੜ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ, ਦੁੱਧ ਇਹ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਜਿੰਨੀ ਗਾਂਹ ਨੂੰ ਅੱਗੇ ਨੂੰ ਬਣ ਡਈ ਹੈ, 14-15 ਆਰਾਮ ਨਾਲ ਦੁੱਧ ਇਹਨੂੰ ਦੇਣਾ ਚਾਹੀਦਾ ਵਾ।
ਬਿਲਕੁਲ ਬਿਲਕੁਲ।
ਹਾਂਜੀ
ਥਣ ਥੁਣ ਜਿਹੜਾ ਪੂਰਾ ਪੋਟਾ ਹੋਊਗੀ ਅੱਗੇ ਸੂਣ ਤੋਂ ਬਾਅਦ।
ਹਾਂ, ਜੇ ਬਹੁਤ ਢਿੱਲਾਂ ਢੁੱਲਾਂ ਬਹੁਤ ਆ, ਥਣ ਪੂਰਾ ਕੱਢ ਦੇਣਾ ਇਹਨੇ।
ਹਾਂ ਹਾਂ, ਠੀਕ ਆ।
ਹਾਂਜੀ
ਆ ਵੇਖੋ, ਕਰੋ ਚੈੱਕ ਵੀ।
ਜਸਟ 32,000 ਦੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਮੁੱਲ ਜਿਹੜਾ ਦੋਸਤੋ ਹਾਂ ਨਾ 32 ਹੈ ਵੀਰ ਕਹਿੰਦਾ, ਬਾਕੀ ਮੁੱਲ ਜਿਹੜਾ 35 36 ਜਿੰਨਾ ਮਰਜ਼ੀ ਕਰਾਈ ਜਾਓ, ਠੀਕ ਆ।
ਹਾਂ ਨਾ 32,000 ਆ।
ਤੇ 32,000 ਦੀ ਆ ਵਹਿੜ, ਤੁਸੀਂ ਇਹ ਵੀ ਖਰੀਦ ਸਕਦੇ ਹੋ, ਹੱਥ ਪਾ ਲਿਓ, ਵਹਿੜ ਚੰਗੀ ਆ। ਇਸ ਤੋਂ ਬਾਅਦ ਨੈਕਸਟ ਜਿਹੜੀ ਵਹਿੜ ਚੌਥੇ ਨੰਬਰ ਤੇ ਆਪਾਂ ਤੁਹਾਨੂੰ, ਸੌਰੀ ਪੰਜਵੇਂ ਨੰਬਰ ਤੇ ਵਹਿੜ ਦਿਖਾਉਣ ਡਏ ਨਾ। ਤੇ ਸੋਨੂੰ ਭਾਈ ਇਹਦੀ ਕੀ ਡਿਟੇਲ ਹੁਣ?
ਇਹ ਡਿਟੇਲ ਇਹ ਥੋੜੀ ਜਿਹੀ ਸਾਂਭ ਖਣੋ, ਮਤਲਬ ਉਹੋ ਜਿਹੇ ਘਰ ਤੋਂ ਆਈ ਹੋਈ ਆ, ਸਾਂਭ ਸੂੰਭ ਨਹੀਂ ਹੋਈ ਇਹਦੀ, ਹੈ ਬਹੁਤ ਜਾਤ ਪਾਤ ਵਾਲੀ ਸੀ ਵੱਛੀ ਵੈਸੇ।
ਹਾਂਜੀ। ਹਾਂ, ਨਹੀਂ ਕੰਨ ਕੁੰਨ ਜਿਵੇਂ ਵੇਖੀਏ ਨਾ, ਛੋਟਾ ਜਿਹਾ ਕੰਨ, ਬੂਥੀ ਬਾਥੀ ਚੰਗੀ ਹੈਗੀ ਆ ਵਹਿੜ ਦੀ।
ਤੇ ਹਾਂਜੀ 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 ਹਾਂਜੀ।
ਤੇ ਸੂਆ ਸੂਈ ਹੈ, ਕਿੰਨਵਾਂ ਸੂਈ ਹੈ ਭਲਾ?
ਸੂਆ ਘਰ ਵਾਲੇ ਤੇ ਦੂਜਾ ਕਹੀ ਜਾਂਦੇ, ਚਲੋ ਤੀਜੇ ਹੋਊਗੀ ਵੱਧ ਤੋਂ ਵੱਧ, ਇਹ ਤੋਂ ਵੱਧ ਨਹੀਂ ਹੈਗੀ। ਤੇ ਮਤਲਬ 5 ਕੁ ਦਿਨ ਦੀ ਸੂਈ ਹੈ ਤੇ 9-10 ਲੀਟਰ ਇਹਦੇ ਥੱਲੇ ਤਿਆਰ ਆ ਇਸ ਵੇਲੇ।
ਅੱਛਾ, ਬੱਚਾ ਕੀ ਹੈਗਾ ਥੱਲੇ?
ਬੱਚਾ ਵੱਛੀ ਹੈ ਜੀ ਮਗਰੇ।
ਵੱਛੀ ਆ।
ਹਾਂਜੀ, ਉਹ ਸਾਹਮਣੇ ਬੱਚੀ ਜੀ।
ਵੱਛੀ ਵੀ ਆਪਾਂ ਦਿਖਾਵਾਂਗੇ।
ਹਾਂਜੀ
ਤੇ ਇਹਦੇ ਥੱਲੇ ਹੁਣ 9 ਲੀਟਰ ਆ, 5 ਕੁ ਦਿਨਾਂ ਦੀ।
ਹਾਂਜੀ ਹਾਂਜੀ, 5 ਦਿਨ ਦੀ ਸੂਈ ਆ ਦੁੱਧ। ਹਾਂਜੀ, ਜੇ ਉਖੜੇ ਘਰੋਂ ਆਈ ਹੈ, ਜੇ ਮੰਨ ਲਓ ਇਹਦੀ ਸਾਂਭ ਸੂੰਭ ਹੋ ਜੇ 14-15 ਲੀਟਰ ਆਰਾਮ ਨਾਲ ਕਰ ਸਕਦੀ ਵੱਛੀ ਇਹ।
ਦੁੱਧ ਮਤਲਬ ਕਿ ਥੋੜੇ ਉਖੜੇ ਘਰੋਂ ਆਈ ਆ, ਹਨਾ। ਥੋੜਾ ਜਿਹਾ ਜਿਹੜਾ ਦੋਸਤੋ ਲਿੱਸਾ ਅਤੇ ਫਿੱਕਾਪਨ ਥੋੜਾ ਜਿਹਾ ਵਹਿੜ ਦੇ ਵਿੱਚ ਤੁਹਾਨੂੰ ਜਿਹੜਾ ਨਜ਼ਰ ਜ਼ਰੂਰ ਆਊਗਾ, ਠੀਕ ਆ। ਉਹ ਤੁਸੀਂ ਬੇਸ਼ੱਕ ਵੇਖ ਲਿਓ, ਠੀਕ ਆ।
ਅਜੇ ਹੁਣੇ ਲਾ ਕੇ ਹਟੇ ਨਾਲੇ ਵੈਸੇ ਨਾ, ਹੁਣੇ ਹੁਣੇ ਆਈ ਆ ਤੁਹਾਡੇ ਅੱਗੇ ਅੱਗੇ ਆ ਗਈ।
ਤੇ ਆਈ ਵੀ ਹੁਣੇ ਹੀ ਆ ਬਸ ਆਪਣੇ ਕੋਲ। ਤੇ ਚਵਾਈ ਇਹਦੀ ਕਿੰਨੇ ਕੁ ਟਾਈਮ ਤੇ ਕਰ ਲਈ ਸੀ?
ਚਵਾਈ ਇਹਦੀ 8:30 ਵਜੇ ਆਪਾਂ ਕਰਕੇ ਲੈ ਕੇ ਆਏ ਆ।
ਕਿੰਨਾ ਕੁ ਬੌਲੇ ਦੇ ਵਿੱਚ ਕਿੰਨਾ ਕੁ ਮਿੰਤੀ ਦਾ ਤੁਹਾਨੂੰ ਨਜ਼ਰ ਆਇਆ ਨਿਕਲਿਆ ਦੁੱਧ?
ਵੈਸੇ ਦੋ ਟਾਈਮ ਇਹ ਚਵਾਈ ਕੀਤੀ ਇਹਦੀ, ਮੈਂ ਰਾਤ ਵੀ ਕੀਤੀ ਸੀ।
ਹਾਂਜੀ,
ਤੇ 4.5 ਲੀਟਰ ਸ਼ਾਮੀ ਚੋਇਆ, 4.5 ਸਵੇਰੇ ਚੋਇਆ ਇਹਦਾ।
9 ਘੰਟੇ ਤਕਰੀਬਨ।
ਹਾਂਜੀ ਹਾਂਜੀ,
ਠੀਕ, ਬਾਕੀ ਅੱਗੇ ਕੋਈ ਸੇਵਾ ਕਰ ਲੂਗਾ ਤੇ 12 13 14 ਲੀਟਰ ਨੂੰ ਆਂਦਾ ਕੁਛ ਨਹੀਂਗਾ।
ਆਰਾਮ ਨਾਲ ਆਰਾਮ ਨਾਲ ਕਰੂਗੀ।
ਜੇ ਅੱਜ 9 ਲੀਟਰ ਬੋਲੇ ਦੇ ਵਿੱਚ ਤੇ ਕੱਲ੍ਹ ਨੂੰ 12 14 ਤਾਂ ਆਪਾਂ ਮੰਨ ਸਕਦੇ ਹਾਂ।
ਹਾਂਜੀ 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 ਹਾਂਜੀ
ਠੀਕ ਆ ਵੀਰ, ਖੁੱਲ੍ਹ ਕੇ ਇਹਨੂੰ ਵੀ। ਵੈੜ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਥੋੜ੍ਹੇ ਜਿਹੇ ਆਪਾਂ ਵੀ ਕਹਿ ਲਈਏ ਵੀ ਘੱਟ ਸਾਂਭ ਸੰਭਾਲ ਕਈ ਵੀਰਾਂ ਦੀ ਹੁੰਦੀ ਆ, ਤਾਂ ਕਰਕੇ ਪਸ਼ੂ ਆ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਕਮਜ਼ੋਰ ਜਾਂ ਰਹਿ ਜਾਂਦਾ। ਤੇ ਬਾਕੀ ਵੈੜ ਤੁਸੀਂ ਵੇਖ ਸਕਦੇ ਹੋ। ਬਾਕੀ ਬੰਨੀ ਬੁੰਨੀ ਰਹੀ ਹੈ ਜ਼ਿਆਦੀ, ਹੈ ਨਾ।
ਹਾਂਜੀ ਹਾਂਜੀ
ਕਈ ਪਸ਼ੂ ਖੁੱਲ੍ਹਾ ਛੱਡਿਆ ਹੋਵੇ ਵਾੜੇ ਵੂੜੇ 'ਚ ਪਸ਼ੂ ਤੁਰਦਾ ਫਿਰਦਾ ਜ਼ਿਆਦਾ ਰਹਿੰਦਾ।
ਹਾਂਜੀ ਹਾਂਜੀ।
ਤੇ ਹਾਂ ਹਾਂ ਜ਼ਰੂਰ ਜੀ। ਆਹ ਜਿਹੜੀ ਫੇਸ ਦੀ ਕੁਆਲਿਟੀ ਹੈਗੀ ਹੈ ਦੋਸਤੋ, ਠੀਕ ਆ। ਤੇ ਬੱਚਾ ਜਿਹੜਾ ਇਸ ਦੇ ਨੀਚੇ ਵੱਛੀ ਆ, ਉਹ ਵੀ ਆਪਾਂ ਤੁਹਾਨੂੰ ਵੱਛੀ ਦਿਖਾ ਦਾਂਗੇ ਵੀਡੀਓ ਦੇ ਵਿੱਚ। ਥਣਾ ਥੁਣਾ ਦੀ ਚਵਾਈ ਇੱਕ ਨੰਬਰ ਸੀਗੀ।
ਇੱਕ ਨੰਬਰ, ਕੋਈ ਗੱਲ ਹੀ ਨਹੀਂ ਕਿਸੇ ਤਰੀਕੇ ਦੀ, ਕੋਈ ਭੂਰ ਨਹੀਂ ਛੱਟਾ ਨਹੀਂ ਹੈਗਾ।
ਅੱਛਾ
ਇਹ ਸਿਰਫ ਹੁਣੇ ਆਈ, ਨਵਾਈ ਨਹੀਂ ਗਈ ਅਜੇ, ਨਵਾਈ ਧਵਾਈ ਪੱਠੇ ਪੁੱਠੇ ਪਾਉਣ ਵਾਲੇ ਹੈਗੇ।
ਅੱਛਾ ਜੀ, ਠੀਕ ਹੈ ਠੀਕ ਹੈ। ਤੇ ਬੱਚਾ ਜਿਹੜਾ ਇੱਕ ਵਾਰੀ ਮੈਂ ਤੁਹਾਨੂੰ ਦੋਸਤੋ ਦਿਖਾ ਦੇਣਾ ਇਸ ਵੈੜ ਦੇ ਥੱਲੇ ਜਿਹੜਾ ਬੱਚਾ ਹੈਗਾ, ਆਹ ਵੱਛੀ ਹੈ ਇਸ ਦੇ ਨੀਚੇ, ਠੀਕ ਹੈ ਜੀ। ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਇਹ ਬੱਚਾ ਵੱਛੀ ਇਸ ਵੈੜ ਦੇ ਨੀਚੇ ਆ। ਤਕਰੀਬਨ 5 ਤੋਂ 6 ਦਿਨ, 5 ਦਿਨ ਦਾ ਜਿਹੜਾ ਵੀਰਾਂ ਦਾ ਵੀ ਸਮਾਂ ਹੋ ਗਿਆ ਸੂਈ ਨੂੰ।
ਠੀਕ ਆ। ਤੇ ਸੋਨੂੰ ਵੀਰ, ਕੀ ਲੈਣ ਦੇਣ ਦਾ ਮੁੱਲ ਕੀ ਕੀਤਾ ਫਿਰ?
ਮੁੱਲ ਇਹਦਾ ਭਾਵੇਂ 36 ਕਰ ਲਈਏ, 35 ਕਰ ਲਈਏ।
ਹਾਂਜੀ।
32,000 ਦੀ ਦੇ ਦਾਂਗੇ ਵੀ।
ਇਹ ਵੀ 32,000 ਦੀ?
ਹਾਂਜੀ, ਹਾਂ ਨਾ 32,000 ਹੋ ਜਾਏਗੀ।
32,000।
ਹਾਂਜੀ।
ਹਾਂ ਨਾ, ਬਾਕੀ ਇਹਨਾਂ ਵੀ
ਚਲੋ ਬਾਕੀ ਜੇ ਕੋਈ ਦੂਰੋਂ ਆਊਗਾ ਥੋੜਾ ਬਹੁਤਾ ਮਾਣ ਤਾਣ ਉੱਕਾ ਵੀ ਨਹੀਂ ਕਰ ਲਾਂਗੇ।
ਜ਼ਰੂਰ ਕਰ ਦਿਓ ਵੀਰ, ਜਿੰਨਾ ਵੀ ਹੋ ਸਕਦਾ ਕੋਈ ਭੈਣ ਭਰਾ, ਕਿਉਂਕਿ ਕਈ ਵਾਰ ਸਫ਼ਰ ਸੁਫਰ ਖਰਚੇ ਉੱਪਰ ਬਹੁਤ ਪੈ ਜਾਂਦੇ ਆ ਤੇ ਜ਼ਿਆਦਾ ਪੈ ਜਾਂਦਾ ਕਿਰਾਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ, ਕਈ ਦੂਰੋਂ ਹੁੰਦੇ ਉਹ ਕਿਰਾਇਆ ਬੜਾ ਪੈ ਜਾਂਦਾ ਇਹਦਾ।
ਬਾਕੀ ਚਲੋ ਉਹਨਾਂ ਲਈ ਐਂ ਆ ਨਾ ਆਪਸ਼ਨ ਵੀ ਘੱਟੋ ਘੱਟ 5 ਵਹਿੜਾਂ ਆਪਣੇ ਕੋਲ ਅੱਜ ਵਿਕਾਊ ਆ, ਤੇ ਘੱਟੋ ਘੱਟ ਵੀ ਜੇਕਰ ਭਾਅ ਪੜਤੇ ਵਾਲੀਆਂ ਨੇ ਵਹਿੜਾਂ ਸਾਰੀਆਂ, ਕੋਈ ਦੋ ਵੀ ਲੈ ਜਾਊਗਾ ਤੇ ਇਹਨਾਂ ਵੀ ਥੋੜਾ ਰਿਕਵਰੀ ਹੋ ਜਾਂਦੀ ਆ ਖਰਚੇ ਪਾਣੀ ਦੀ, ਟਰਾਂਸਪੋਰਟ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਹੋ ਜਾਂਦਾ, ਹਾਂਜੀ, ਖਰਚਾ ਘੱਟ ਜਾਂਦਾ, ਸਹੀ ਗੱਲ, ਹਾਂਜੀ।
ਤੇ ਸੋਨੂੰ ਵੀਰ, ਇੱਕ ਤਾਂ ਜਿਹੜਾ ਮੁੱਲ ਤੁਸੀਂ ਦੱਸਤਾ, ਹੁਣ ਇੱਕ ਸੰਪਰਕ ਨੰਬਰ ਵੀ ਮੈਨੂੰ ਫਾਈਨਲੀ ਜ਼ਰੂਰ ਦੱਸ ਦਿਓ ਜੀ।
ਹਾਂਜੀ, 98150 82415 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਵੀਰ ਸੋਨੂੰ ਦੇ ਮੈਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਹੁੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਦੇ ਨਾਲ ਵਧੇਰੇ ਗੱਲਬਾਤ ਕਰ ਸਕਦੇ ਹੋ। ਵਹਿੜਾਂ ਤੁਹਾਨੂੰ 5 ਦਿਖਾਈਆਂ ਨੇ, ਪੂਰੀ ਇਨਫੋਰਮੇਸ਼ਨ ਸਮੇਤ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾਤੀ ਆ। ਕਿਸੇ ਵੀ ਵੀਰ ਨੂੰ ਪਸੰਦ ਆਉਣ ਤੇ ਤੁਸੀਂ ਜਿਹੜਾ ਜ਼ਰੂਰ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।